ਅੱਜ ਸਵੇਰੇ ਤੜਕਸਾਰ ਪਟਿਆਲਾ ਵਿੱਚ ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ ਪਹੁੰਚ ਗਏ। ਉਹਨਾਂ ਨੇ ਪਟਿਆਲਾ ਦੇ ਵਿੱਚ ਥਾਂ-ਥਾਂ ਗੰਦਗੀ ਦੇ ਢੇਰ ਦੇਖੇ ਅਤੇ ਇਸ ਤੇ ਅਫਸੋਸ ਜ਼ਾਹਿਰ ਕੀਤਾ, ਕਿਉਂਕਿ ਸ਼ਾਹੀ ਸ਼ਹਿਰ ਪਟਿਆਲਾ ਦੇ ਵਿੱਚ ਥਾਂ-ਥਾਂ ਗੰਦਗੀ ਦੇ ਢੇਰ ਲੱਗੇ ਹੋਏ ਆਮ ਦਿਖ ਜਾਣਗੇ। ਇਸ ਤੋਂ ਇਲਾਵਾ ਹਜੇ ਮੰਤਰੀ ਸਾਹਿਬ ਦੀ ਸਟਰੀਟ ਲਾਈਟ ਦੇ ਉੱਤੇ, ਸੀਵਰੇਜ ਦੇ ਉੱਤੇ ਨਿਗਾਹ ਨਹੀਂ ਪਈ। ਜੇਕਰ ਉਧਰ ਵੀ ਨਿਗਾਹ ਮਾਰਦੇ ਤਾਂ ਉਹ ਸੋਚਦੇ ਸਮਝਦੇ ਕਿ ਲੋਕ ਕਿਸ ਤਰ੍ਹਾਂ ਨਰਕ ਦੀ ਜ਼ਿੰਦਗੀ ਬਿਤਾਉਣ ਲਈ ਮਜਬੂਰ ਹੋਏ ਪਏ ਨੇ। ਮੌਕੇ ਤੇ ਨਗਰ ਨਿਗਮ ਦੇ ਮੇਅਰ, ਨਗਰ ਨਿਗਮ ਦੇ ਸੀਨੀਅਰ ਡਿਪਟੀ ਮੇਅਰ ਅਤੇ ਕਮਿਸ਼ਨਰ, ਡਿਪਟੀ ਕਮਿਸ਼ਨਰ ਪਟਿਆਲਾ ਵੀ ਮੌਜੂਦ ਰਹੇ, ਪਰ ਮੰਤਰੀ ਸਾਹਿਬ ਮੌਕੇ ਤੇ ਉਸ ਥਾਂ ਤੇ ਪਹੁੰਚ ਗਏ ਜਿੱਥੇ ਲੋਕ ਆਪ ਮੁਹਾਰੇ ਹੋ ਕੇ ਉਹਨਾਂ ਨੂੰ ਆਪਣੀ ਤਕਲੀਫ ਦੱਸਣ ਲੱਗੇ। ਜਦੋਂ ਲੋਕਾਂ ਦੀ ਤਕਲੀਫ ਸੁਣੀ ਤਾਂ ਉਹਨਾਂ ਨੇ ਫਿਰ ਕੋਈ ਵੀ ਬਹਾਨਾ ਨਾ ਸੁਣਿਆ, ਬਲਕਿ ਝਾੜ ਕਰ ਦਿੱਤੀ ਕਿ ਸ਼ਾਹੀ ਸ਼ਹਿਰ ਦਾ ਇਹ ਹਾਲ ਦੇਖ ਕੇ ਰਿਹਾ ਨਹੀਂ ਗਿਆ। ਇੱਥੇ ਹੀ ਦੱਸ ਦਈਏ ਕਿ ਮੌਕੇ ਤੇ ਲੋਕਾਂ ਨੇ ਆ ਕੇ ਸ਼ਿਕਾਇਤ ਵੀ ਕੀਤੀ, ਪਰ ਜਨਾਬ ਤੁਸੀਂ ਹਜੇ ਇੱਕ ਪੁਆਇੰਟ ਤੇ ਪਹੁੰਚੇ ਹੋ, ਇੱਥੇ ਤਾਂ ਹਰ ਪੁਆਇੰਟ ਦਾ ਇਹੀ ਹਾਲ ਹੈ। ਚਾਹੇ ਤੁਸੀਂ ਸਨੌਰੀ ਅੱਡਾ ਦੇ ਰੋੜੀਕੁੱਟ ਮਹੱਲਾ ਦੇ ਵਿੱਚ ਚਲੇ ਜਾਓ, ਉੱਥੇ ਗਟਰਾਂ ਦਾ ਪਾਣੀ ਪਵਿੱਤਰ ਸਰੋਵਰ ਦੇ ਵਿੱਚ ਗਿਰ ਰਿਹਾ ਹੈ। ਇਸ ਤੋਂ ਇਲਾਵਾ ਕਾਲੀ ਮਾਤਾ ਮੰਦਿਰ ਦੇ ਪਿਛਲੇ ਪਾਸੇ ਚਲੇ ਜਾਓ, ਇਸੇ ਤਰ੍ਹਾਂ ਕੂੜੇ ਦੇ ਢੇਰ ਲੱਗੇ ਹੋਏ ਆ। ਪੁਰਾਣੀ ਜਿਹੜੀ ਸਬਜ਼ੀ ਮੰਡੀ ਹੈ, ਉਸ ਦੇ ਸਾਹਮਣੇ ਜਾ ਕੇ ਦੇਖ ਲਓ, ਇਸੇ ਤਰ੍ਹਾਂ ਕੂੜੇ ਦੇ ਢੇਰ ਲੱਗੇ ਹੋਏ ਨੇ। ਮਤਲਬ ਮੰਤਰੀ ਸਾਹਿਬ ਦਾ ਇਹ ਭਲਵਾਨੀ ਗੇੜਾ ਹਜੇ ਹੌਲਾ ਰਹਿ ਗਿਆ, ਕਿਉਂਕਿ ਬਹੁਤ ਸਾਰੀਆਂ ਥਾਵਾਂ ਇਹਨਾਂ ਦੇ ਅੱਖੋਂ ਪਰੋਖੇ ਹੋ ਗਈਆਂ ਜਾਂ ਫਿਰ ਕਹਿ ਲਈਏ ਕਰ ਦਿੱਤੀਆਂ ਗਈਆਂ। ਕਾਫੀ ਬਹਾਨੇ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਮੰਤਰੀ ਸਾਹਿਬ ਪੂਰੇ ਕੜਾਕੇ ਦੇ ਮੂਡ ਦੇ ਵਿੱਚ ਸੀ। ਉਹਨਾਂ ਨੇ ਅਫਸਰਾਂ ਦੀ ਨਹੀਂ ਬਲਕਿ ਲੋਕਾਂ ਦੀ ਸੁਣੀ। ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਬੋਲਣ ਦਿਓ। ਮਤਲਬ ਇਹ ਕਿ ਪਹਿਲੀ ਵਾਰ ਨਜ਼ਰ ਆਇਆ ਕਿ ਆਮ ਆਦਮੀ ਪਾਰਟੀ ਆਪਣੇ ਸਿਧਾਂਤਾਂ ਮੁਤਾਬਕ ਸਿੱਧਾ ਸੱਥਾਂ ਦੇ ਵਿੱਚ ਜਾ ਕੇ ਕੰਮ ਕਰ ਰਹੀ ਹੈ। ਇਸ ਤੋਂ ਪਹਿਲਾਂ ਐਂ ਲੱਗਦਾ ਹੈ ਵੀ ਸ਼ਹਿਰ ਪਟਿਆਲਾ ਅਨਾਥਾਂ ਦੀ ਤਰ੍ਹਾਂ ਹੋਇਆ ਪਿਆ ਸੀ। ਨਾ ਹੀ ਸਫਾਈ ਦੇ ਪ੍ਰਬੰਧ, ਨਾ ਹੀ ਸਟਰੀਟ ਲਾਈਟ, ਨਾ ਹੀ ਸੀਵਰੇਜ ਦਾ ਕੰਮ, ਨਾ ਹੀ ਨਾਲੀਆਂ ਦੀ ਸਫਾਈ, ਇਹ ਕੁਝ ਵੀ ਨਹੀਂ ਹੋ ਰਿਹਾ ਸੀ। ਇਸ ਤੋਂ ਬਾਅਦ ਦੇਖਦੇ ਹਾਂ ਕਿ ਕਾਰਵਾਈ ਹੁੰਦੀ ਹੈ ਜਾਂ ਫਿਰ ਇਹ ਸਾਰੀ ਕਾਰਵਾਈ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਸਾਬਿਤ ਹੋਵੇਗੀ।
ਵੇਸਟੇਜ ਚੱਕ ਰਹੇ ਸਰ, ਹੁਣ ਇੱਕ ਵਾਲ ਵੀ ਬਣਾਉਣ ਦੀ ਸਰ।
ਨਹੀਂ ਨਹੀਂ, ਜੋ ਮਰਜ਼ੀ ਕਹੇ, ਜੋ ਮਰਜ਼ੀ ਬੋਲੀ ਜੋ, ਤੁਹਾਡੇ ਸਾਹਮਣੇ ਹੈਗਾ ਇਹ ਹੈ।
डेली कोई चक्कर नहीं रही ਇੱਥੇ, डेली ਕੋਈ ਚੱਕਰ ਨਹੀਂ ਆ ਰਿਹਾ ਇੱਥੇ।
ਹੈਂ, ਕੀ ਗੱਲ ਕਰਦੇ ਤੁਸੀਂ ਉੱਥੇ ਹੈ?
ਇਤਨਾ ਨਰਕ ਬਣਾਇਆ ਹੋਇਆ ਹੈ, ਬਹੁਤ ਜ਼ਿਆਦਾ ਗੰਦ ਪਿਆ ਪਿਆ।
ਇੱਕ ਅੰਦਰ ਅੰਦਰ ਕੂੜਾ ਗਿਰਦਾ ਜੀ, ਮੰਡੀ ਵਾਲਾ ਸਬਜ਼ੀਆਂ ਸੁਬਜ਼ੀਆਂ ਦੀ ਬੜੀ ਗੰਦੀ ਸਮੈਲ ਆਉਂਦੀ ਹੈ ਜੀ, ਰੋਟੀ ਖਾਣੀ ਦੁੱਭਰ ਹੋ ਗਈ ਜੀ।
ਆਹਾ,
ਇੱਧਰ ਬੈਠਣਾ ਬਹੁਤ ਮੁਸ਼ਕਲ ਹੋਇਆ ਵੀ ਸਾਡਾ।
ਪੱਖੇ ਵੀ ਖਿੱਚਦੇ ਜੀ ਸਰ, ਪੱਖੇ ਵੀ ਬਹੁਤ ਖਿੱਚਦੇ ਆ।
ਦੇਖੋ ਕਮਿਸ਼ਨਰ ਸਾਹਿਬ, ਵੈਰੀ ਬੈਡ ਸਟੇਟ ਹੈ।
ਇਹ ਤਾਂ ਕੁਝ ਵੀ ਨਹੀਂ ਹੈ, ਇੱਥੋਂ ਤਾਂ ਅੱਗੇ ਤਾਂ ਜਬ ਮਾੜੀ ਹਵਾ ਚੱਲਦਾ, ਮੀਂਹ ਚੱਲਦਾ, ਤਾਂ ਅੰਦਰ ਸਭ ਘਰਾਂ ਵਿੱਚ ਕੂੜਾ
ਸਾਰਾ ਘਰਾਂ ਨੂੰ ਚਲੇ ਜਾਂਦਾ ਹੈਗਾ।
ਸਾਰੀ ਜੀ ਇਹ
ਹੂੰ ਹੂੰ
ਵੜਦਾ ਜੀ।
ਸਮੈਲ ਦਾ ਹੀ ਘਰ ਹੈ ਜੀ ਸਾਰਾ ਟੋਟਲ, ਚਾਹੇ ਬੜੀ ਨਦੀ ਛੋਟੀ ਨਦੀ ਚੱਲ ਜਾਓ ਜੀ, ਟੋਟਲ ਕੂੜਾ ਹੀ ਕੂੜਾ ਜੀ।
ਹੂੰ ਹਾਂ ਹੂੰ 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 ਹੂੰ, ਹਾਂ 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 ਹਾਂ, ਠੀਕ ਹੈ ਜੀ।
ਆ ਬਿਮਾਰੀ ਦੀ ਘਰ ਹੈ ਜੀ, ਬੈਠਿਆ ਜਾਂਦਾ ਨਹੀਂ, ਖੜਿਆ ਜਾਂਦਾ ਨਹੀਂ।
ਹਾਂਜੀ, ਨਮਸਤੇ ਜੀ, ਨਮਸਕਾਰ, ਨਮਸਤੇ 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 ਜੀ। ਹਾਂ ਹਾਂ ਹਾਂ। ਕੂੜਾ ਕਿੰਨੇ ਦਿਨਾਂ ਬਾਅਦ ਚੱਕ ਹੁੰਦਾ ਦੀਦੀ ਇਹ? ਹੈ, ਕਿੰਨੇ ਦਿਨਾਂ ਬਾਅਦ ਕੂੜਾ ਚੱਕ ਹੁੰਦਾ ਇਹ? ਚੱਕ ਹੁੰਦਾ ਕਿ ਨਹੀਂ ਹੁੰਦਾ ਚੱਕ? ਹੈ,
ਪਿਆ ਰਹਿੰਦਾ ਜੀ, ਬੁਰਾ ਹਾਲ ਹੈ।
ਬੁਰਾ ਹਾਲ ਹੈਗਾ ਹੈ। ਓਕੇ ਓਕੇ ਓਕੇ, ਆਓ ਜੀ ਕਮਿਸ਼ਨਰ ਸਾਹਿਬ, ਅ, ਦੱਸੋ।
ਲੰਘਿਆ ਨਹੀਂ ਜਾਂਦਾ ਉਰੇ।
ਆਹਾ,
ਕੂੜਾ ਚੱਕਣੇ ਨਹੀਂ ਆਉਂਦੇ ਕਿ ਮਹੀਨਾ ਮਹੀਨਾ ਲੱਗ ਜਾਂਦਾ, ਢੇਰੀ ਆਉਂਦਾ, ਢੇਰ ਪੈ ਜਾਂਦਾ ਬਸ।
ਹੂੰ, ਠੀਕ ਹੈ, ਕਰਾਓ ਇਹਨੂੰ ਕਰਾਓ। ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ। ਹਾਂ, ਯਾ ਬਿਲਕੁਲ। How are you? Huh? ਅੱਛਾ ਅੱਛਾ, ਚਲੋ ਚਲੋ, ਰਾਸਤੇ में really very bad. Yeah, I've seen all place. Yeah, yeah. Yeah, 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 yeah. Uh-huh.
ਬਾਕੀ ਸਾਈਡ ਤੇ ਸਭ ਦੇ ਆਹੀ ਹਾਲ ਹੈ ਜੀ, ਸਾਰੇ ਸਾਈਡ ਤੇ ਜੀ ਸਾਰਾ।
ਹੂੰ ਨਹੀਂ, ਇਹ ਪਟਿਆਲੇ ਸ਼ਹਿਰ 'ਚ ਇਹੋ ਜਿਹਾ ਐਕਸਪੈਕਟਡ ਨਹੀਂ ਹੈਗਾ, ਬਦਲ ਗਿਆ। ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਵੇਂ ਕਿ ਰੂਟੀਨ 'ਚ ਅਸੀਂ ਆਪਾਂ ਪੂਰੇ ਪੰਜਾਬ ਵਿੱਚ ਲੋਕਲ ਗਵਰਨਮੈਂਟ ਬੋਡੀ ਡਿਪਾਰਟਮੈਂਟ ਵੱਲੋਂ ਅਸੀਂ ਆਪਾਂ ਪੂਰੀ ਕਮੇਟੀ ਕਾਰਪੋਰੇਸ਼ਨ ਇੰਸਪੈਕਸ਼ਨ ਕਰਦੇ ਕਰਦੇ ਰਹੇ ਸੀ ਆਪਾਂ, ਤੇ ਅੱਜ ਅਸੀਂ ਪਹੁੰਚੇ ਹਾਂ ਪਟਿਆਲਾ ਤੇ ਅਸੀਂ ਤਕਰੀਬਨ ਸੱਤ ਵਜੇ ਅਸੀਂ ਇੱਥੇ ਆ ਗਏ ਹਾਂ। ਤੇ ਸਾਡਾ ਪੂਰਾ ਡਿਪਾਰਟਮੈਂਟ, ਕਮਿਸ਼ਨਰ ਸਾਹਿਬ, ਡੀਸੀ ਸਾਹਿਬਾਨ, ਸਾਡਾ ਮੇਅਰ ਸਾਹਿਬਾਨ ਤੇ ਜਿੰਨੇ ਵੀ ਅਹੁਦੇਦਾਰ ਨੇ ਸਾਡੇ ਸਾਡੇ ਨਾਲ ਨੇ। ਤੇ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜੋ ਮੈਂ ਹਾਲਾਤ ਅੱਜ ਦੇਖੇ ਇੱਥੇ ਆ ਕੇ ਅੱਜ ਪਟਿਆਲਾ, ਤੇ ਇੱਕ ਹਿਸਟੋਰੀਕਲ ਸਿਟੀ ਹੈਗਾ ਪਟਿਆਲਾ, ਇੱਕ ਬੜਾ ਨਾਮ ਵਾਲਾ ਸ਼ਹਿਰ ਹੈਗਾ, ਨਾਮੀ ਸ਼ਹਿਰ ਹੈਗਾ, ਪਰ ਜਿਸ ਤਰ੍ਹਾਂ ਦੇ ਸਫਾਈ ਦੇ ਹਾਲਾਤ ਦੇਖੇ ਬੜੇ ਮੈਨੂੰ ਨਮੋਸ਼ੀ ਹੋਈ ਆ। I am really very upset. ਮੈਂ ਕਮਿਸ਼ਨਰ ਸਾਹਿਬ ਮੇਰੇ ਨਾਲ ਹੀ ਹੈ, ਮੈਂ ਇਹਨਾਂ ਨੂੰ ਮੂੰਹ ਤੇ ਕਹਿ ਰਿਹਾ, ਮੈਂ ਲਾਈਵ ਹੋ ਕੇ ਕਹਿ ਰਿਹਾ ਕਿ ਕਿ ਜਿਹੋ ਜਿਹੇ ਸਾਨੂੰ ਇਸ਼ਾਵਾ ਸੀ ਪਟਿਆਲਾ ਸਾਫ਼ ਸੁਥਰਾ ਹੋਊਗਾ, ਪਰ ਇਹੋ ਜਿਹੇ ਸਾਨੂੰ ਹਾਲਾਤ ਨਹੀਂ ਮਿਲੇ। ਮੈਂ ਕਹੂੰਗਾ ਕਿ ਹਜੇ ਕਿ ਜਿਹੜੀਆਂ ਛੋਟੀਆਂ ਕਮੇਟੀਆਂ ਹੁੰਦੀਆਂ ਉਹਦੇ ਵਿੱਚ ਇਹਨਾਂ ਨਾਲੋਂ ਵੱਧ ਸਫਾਈ ਹੁੰਦੀ ਆ। ਤੇ ਮੈਂ ਅੱਜ ਕਹੂੰਗਾ ਕਿ ਜਿੰਨੇ ਵੀ ਸਾਡੇ ਅਫਸਰ ਸਾਹਿਬਾਨ ਨੇ, ਇਹ ਮੈਂ ਇਹਨਾਂ ਨੂੰ ਇੱਕ ਚੇਤਾਵਨੀ ਦੇ ਰੂਪ 'ਚ ਮੈਂ ਕਹਿ ਕਹਿ ਕੇ ਜਾ ਰਿਹਾ, ਵਾਰਨਿੰਗ ਦੇ ਕੇ ਜਾ ਰਿਹਾ, ਕੱਲ ਤੋਂ ਨਹੀਂ ਅੱਜ ਤੋਂ ਹੀ ਕੰਮ ਤੇ ਲੱਗ ਜਾਓ, ਠੀਕ ਹੈ? ਨਹੀਂ ਤਾਂ ਜੋ ਮੈਂ ਜੋ ਮੇਰਾ ਐਕਸ਼ਨ ਹੋਊਗਾ ਫਿਰ ਉਹਦਾ ਤੁਸੀਂ ਰਿਜ਼ਲਟ ਉਹਦਾ ਤੁਸੀਂ ਸੋਚ ਨਹੀਂ ਸਕਦੇ। ਤੇ ਮੈਨੂੰ ਰਿਜ਼ਲਟਸ ਚਾਹੀਦੇ ਨੇ ਤੇ ਅੱਜ ਤੋਂ ਐਕਸ਼ਨ ਲੱਗ ਜਾਣ। ਜਿੰਨੇ ਵੀ ਸਾਫ਼ ਸਫਾਈ ਹੈਗੀ, ਉਹ ਜਿੰਨੇ ਵੀ ਸਾਈਟਸ ਦੇਖੀ ਅਸੀਂ, ਆਪਾਂ ਚਾਹੇ ਜੀਬੀ ਪੁਆਇੰਟਸ ਹੋਣ ਚਾਹੇ ਸੈਕੰਡਰੀ ਪੁਆਇੰਟ ਹੋਣ, ਤੇ ਅਸੀਂ ਚਾਹੁੰਦੇ ਕਿ ਉਹ ਪੂਰੇ ਸਾਫ਼ ਹੋਣ। ਮੈਂ ਅਗੇਨ ਮੈਂ ਵਿਸ਼ਵਾਸ ਦਵਾਉਂਦਾ ਪਟਿਆਲਾ ਪਟਿਆਲਾ ਵਾਸੀਆਂ ਨੂੰ ਕਿ ਅਸੀਂ ਦੁਬਾਰਾ ਆ ਕੇ ਅਸੀਂ ਆਪਾਂ ਵਿਜ਼ਿਟ ਕਰਾਂਗੇ, ਸਰਪ੍ਰਾਈਜ਼ ਕਰਾਂਗੇ। ਤੇ ਜੋ ਗੰਦਗੀ ਅਸੀਂ ਦਿਖੀ ਹੈ, ਮੈਂ ਮੈਂ ਆਸ ਕਰਦਾ ਇਹਨਾਂ ਅਫਸਰਾਂ ਕੋਲੋਂ, ਡਿਪਾਰਟਮੈਂਟ ਕੋਲੋਂ ਕਿ ਉਹ ਨਹੀਂ ਕਰੂਗੇ, ਨਹੀਂ ਤਾਂ ਮੇਰੇ ਕੋਲ ਬਹੁਤ ਸਾਰੇ ਐਕਸ਼ਨ ਹੈਗੇ ਆ ਤੇ ਉਹ ਅਸੀਂ ਆਪਾਂ ਕਰਾਂਗੇ ਆਪਾਂ। ਮੇਰੀ ਇਹ ਵਾਰਨਿੰਗ ਹੈ ਕਿ ਕਮਿਸ਼ਨਰ ਸਾਹਿਬ ਜੀ, ਮੇਅਰ ਸਾਹਿਬ, ਦੇਖੋ ਮਤਲਬ ਕਿ ਬਹੁਤ ਹੀ ਮੈਨੂੰ ਨਮੋਸ਼ੀ ਹੋਈ ਹੈ, ਮਤਲਬ ਕਿ ਆਮ ਰੀਅਲੀ ਵੈਰੀ ਅਪਸੈਟ ਜੋ ਹਾਲਾਤ ਦੇਖੀ ਅੱਜ ਦੇ। ਤੇ ਇਦਾਂ ਦੇ ਉੱਪਰੋਂ ਮੌਨਸੂਨ ਸੀਜ਼ਨ ਆ, ਮੱਛੀ ਮੱਛਰ ਹੋ ਗਿਆ, ਮੱਖੀ ਹੋ ਗਿਆ, ਡਾਇਰੀਆ ਹੋ ਗਿਆ, ਡੇਂਗੂ ਅੱਗੇ ਸ਼ੁਰੂ ਹੋ ਜਾਣਾ, ਤੇ ਅਸੀਂ ਸਫਾਈ ਨਹੀਂ ਕਰਾਂਗੇ ਤੇ ਉਹ ਬੜੇ ਹਾਲਾਤ ਮਾੜੇ ਹੋ ਸਕਦੇ। ਤੇ ਮੈਂ ਇਹੀ ਕਹੂੰਗਾ ਕਿ ਇਹਨੂੰ ਸੀਰੀਅਸਲੀ, ਉਹਨੇ ਸੀਰੀਅਸ ਨੋਟ ਅੱਜ ਤੋਂ ਹੀ ਤੁਸੀਂ ਆ ਸਾਰਾ ਲੱਗ ਜਾਓ ਜੀ। ਧੰਨਵਾਦ।